Sukhpal Singh Khaira ਨੂੰ ਜਿਹੜਾ ਮੁੜ ਜੇਲ੍ਹ ਭੇਜ ਦਿੱਤਾ। ਤਾਂ Khaira ਦਾ ਕਹਿਣਾ ਹੈ ਕਿ ਜਿਹੜਾ ਉਹਨਾਂ ਨੇ ਜ਼ੋਰ ਲਗਾਉਣਾ ਉਹ ਲਗਾ ਲੈਣਾ, ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਪੂਰੀ ਤਸੱਲੀ ਕਰਾਵਾਂਗੇ।
Sukhpal Khaira ਨੂੰ ਕੱਲ ਜੇਲ੍ਹ 'ਚ ਭੇਜਤਾ ਜੀ ਫਿਰ 14 ਦਿਨਾਂ ਦੇ ਜੇਲ੍ਹ ਦੇ ਵਿੱਚ ਭੇਜਤਾ।
ਜੀ।
ਕੱਲ ਉਹਨਾਂ ਨੇ ਜਿਹੜਾ ਕੇਸ ਦਰਜ ਹੋਇਆ ਸੀਗਾ Sukhpal Khaira ਦੇ ਖਿਲਾਫ ਨਾ ਜੀ, ਤੇ ਉਹਨਾਂ ਨੇ ਸ਼ਰੇਆਮ ਆਖੀ ਕੱਲ ਗੱਲ, ਕਹਿੰਦੇ ਵੀ ਮੇਰੇ ਕੋਲ ਬਹੁਤ ਕੁਝ ਪਿਆ ਸਰਕਾਰ ਦਾ, ਬਾਹਰ ਆਵਾਂਗਾ ਤਸੱਲੀ ਕਰਾਵਾਂਗਾ ਕੱਢ ਕੇ ਜੇ ਹੁਣ ਮੈਂ ਕੁਝ ਬੋਲ ਗਿਆ ਨਾ, ਕਹਿੰਦਾ ਤੁਹਾਡੇ ਮੁੱਖ ਮੰਤਰੀ ਪੁਲਿਸ ਨੂੰ ਤੰਗ ਕਰਨਗੇ ਪੁਲਿਸ ਨੂੰ ਕਹਿੰਦਾ ਮਾੜਾ ਚੰਗਾ ਕਹਿਣਗੇ ਉਹ, ਇਸ ਕਰਕੇ ਹੁਣ ਨਹੀਂ ਮੈਂ ਕੁਝ ਬੋਲਦਾ।
ਜੀ ਜੀ। ਜੀ, Sukhpal Singh Khaira ਨੂੰ ਜਿਹੜਾ ਮੁੜ ਜੇਲ੍ਹ ਭੇਜ ਦਿੱਤਾ। ਤਾਂ Khaira ਦਾ ਕਹਿਣਾ ਹੈ ਕਿ ਜਿਹੜਾ ਉਹਨਾਂ ਨੇ ਜ਼ੋਰ ਲਗਾਉਣਾ ਉਹ ਲਗਾ ਲੈਣਾ, ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਪੂਰੀ ਤਸੱਲੀ ਕਰਾਵਾਂਗਾ ਜੀ। ਇਸ ਦੇ ਨਾਲ ਇੱਕ ਕਾਲਰ ਗੱਲ ਕਰ ਰਹੇ ਸੀ ਕਿ ਵੀ Khaira ਦੀ ਸਪੋਰਟ ਨਹੀਂ ਕੋਈ ਕਰਦਾ, ਪਰ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਪਾਰਟੀ ਦੇ ਲੀਡਰਾਂ ਦੇ ਵੱਲੋਂ ਲਗਾਤਾਰ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਵੀ ਦਿੱਤੇ ਜਾਂਦੇ ਨੇ ਤੇ ਜਿਹੜੇ ਟਵੀਟ ਵਗੈਰਾ ਉਹ ਵੀ ਕੀਤੇ ਜਾਂਦੇ ਨੇ।
ਨਹੀਂ, ਉਹ ਮਦਦ ਕਰ ਰਹੇ ਨੇ ਸੁਖਵੀਰ ਜੀ, ਮਦਦ ਬਹੁਤ ਕਰ ਰਹੇ ਨੇ। ਮੈਂ ਉਹ ਦੇਖਿਆ ਅਸਲ 'ਚ ਉਹਦੇ ਜਾਂਦੇ ਵੀ ਆ, ਜੇਲ੍ਹ 'ਚ ਵੀ ਜਾ ਕੇ ਮਿਲਣ ਵਾਸਤੇ ਆਏ ਨੇ ਤੇ ਰੋਜ਼ ਤਾਂ ਨਹੀਂ ਆਪਾਂ ਜਾ ਸਕਦੇ ਨਾ ਮਿਲਣ ਵਾਸਤੇ ਉੱਥੇ, ਤੇ ਉਹ ਮਿਲ ਰਹੇ ਨੇ।
ਜੀ।
ਅਸਲ 'ਚ ਗੱਲ ਇਹ ਆ ਵੀ ਇਹ ਵੀ ਕੋਈ ਜ਼ਰੂਰੀ ਨਹੀਂ ਹੈ ਵੀ ਕਿਹਦੇ ਖਿਲਾਫ ਕਿਹਦੇ ਪੱਖ 'ਚ ਕੀ ਗੱਲਬਾਤ ਹੈਗੀ, ਐਡੀ ਵੀ ਗੱਲ ਨਹੀਂ ਕੋਈ ਕੌਣ ਕੀ ਮਾੜੇ ਕੰਮ ਕਰਦਾ, ਕੌਣ ਚੰਗੇ ਕੰਮ ਕਰਦਾ। Sukhpal Khaira ਨੂੰ ਕੱਲ ਜੇਲ੍ਹ 'ਚ ਭੇਜਤਾ ਜੀ ਫਿਰ 14 ਦਿਨਾਂ ਦੇ ਜੇਲ੍ਹ ਦੇ ਵਿੱਚ ਭੇਜਤਾ।
ਜੀ।
ਕੱਲ ਉਹਨਾਂ ਨੇ ਜਿਹੜਾ ਕੇਸ ਦਰਜ ਹੋਇਆ ਸੀਗਾ Sukhpal Khaira ਦੇ ਖਿਲਾਫ ਨਾ ਜੀ, ਉਹ ਨਵਾਂ ਧਮਕੀਆਂ ਦਾ ਕੇਸ ਦਰਜ ਕੀਤਾ ਸੀਗਾ ਤੇ ਉਸ ਨੂੰ ਭੇਜਤਾ।
ਜੀ,
ਤੇ ਉਹਨਾਂ ਨੇ ਸ਼ਰੇਆਮ ਆਖੀ ਕੱਲ ਗੱਲ, ਕਹਿੰਦੇ ਵੀ ਮੇਰੇ ਕੋਲ ਬਹੁਤ ਕੁਝ ਪਿਆ ਸਰਕਾਰ ਦੇ ਖਿਲਾਫ, ਪਰ ਮੈਂ ਅਜੇ ਨਹੀਂ ਕੁਝ ਕਹਿੰਦਾ ਤੁਹਾਨੂੰ, ਇਹ ਬਾਹਰ ਆਵਾਂਗਾ ਤਸੱਲੀ ਕਰਾਵਾਂਗਾ ਕੱਢ ਕੇ ਜੇ ਹੁਣ ਮੈਂ ਕੁਝ ਬੋਲ ਗਿਆ ਨਾ, ਕਹਿੰਦਾ ਤੁਹਾਡੇ ਮੁੱਖ ਮੰਤਰੀ ਪੁਲਿਸ ਨੂੰ ਤੰਗ ਕਰਨਗੇ ਪੁਲਿਸ ਨੂੰ ਕਹਿੰਦਾ ਮਾੜਾ ਚੰਗਾ ਕਹਿਣਗੇ ਉਹ, ਇਸ ਕਰਕੇ ਹੁਣ ਨਹੀਂ ਮੈਂ ਕੁਝ ਬੋਲਦਾ।
ਜੀ ਜੀ ਜੀ। ਜੀ,
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।